ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਅੱਜ ਯਾਦ ਨੂੰ ਸਮਰਪਿਤ ਅੱਜ ਇੱਕ ਮੈਡੀਕਲ ਕੈਂਪ ਬਟਾਲਾ ਦੇ ਵਿੱਚ ਲਗਾਇਆ ਗਿਆ। ਪੰਜਾਬ ਕੇਸਰੀ ਸਮੂਹ ਵੱਲੋਂ ਜਿਹੜਾ ਇਹ ਕੈਂਪ ਦਾ ਆਯੋਜਨ ਕੀਤਾ ਗਿਆ ਔਰ ਇੱਕ ਨਿੱਜੀ ਹਸਪੀਟਲ ਦੇ ਵਿੱਚ ਕੈਂਪ, ਲੋੜਵੰਦਾਂ ਲਈ ਫ੍ਰੀ ਇਲਾਜ, ਫ੍ਰੀ ਜਨਰਲ ਮੈਡੀਕਲ ਕੈਂਪ, ਔਰ ਜਿੱਥੇ ਕਿ ਉਹਨਾਂ ਦੇ ਟੈਸਟ ਕੀਤੇ ਗਏ ਨੇ, ਜਿੱਥੇ ਉਹਨਾਂ ਲੋੜਵੰਦਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ, ਉੱਥੇ ਹੀ ਇੱਕ ਸੁਨੇਹਾ ਦਿੱਤਾ ਜਾ ਰਿਹਾ, ਇੱਕ ਸੇਵਾ ਇੱਕ ਸੇਵਾ ਭਾਵਨਾ ਦਾ ਸੁਨੇਹਾ ਦਿੱਤਾ ਜਾ ਰਿਹਾ, ਸੇਵਾ ਦਾ ਮੈਸੇਜ ਦਿੱਤਾ ਜਾ ਰਿਹਾ। ਔਰ ਇਹ ਹਰ ਸਾਲ ਜਿਹੜਾ ਮੈਡੀਕਲ ਕੈਂਪ ਬਟਾਲਾ 'ਚ ਲਗਾਇਆ ਜਾਂਦਾ ਔਰ ਬਟਾਲਾ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਐਸੇ ਮੈਡੀਕਲ ਕੈਂਪ ਜਿਹੜੇ ਨੇ ਉਹਨਾਂ ਦੀ ਯਾਦ ਨੂੰ ਸਮਰਪਿਤ ਲਗਾਏ ਗਏ। ਜਿੱਥੇ ਉਸ ਦੇ ਨਾਲ ਨਾਲ ਹੀ ਇੱਥੇ ਅ, ਜੇ ਗੱਲ ਕਰੀਏ ਤੇ ਸ਼ਰਧਾ ਦੇ ਫੁੱਲ ਭੇਟ ਕੀਤੇ ਜਿਹੜੇ ਲੋਕ ਇੱਥੇ ਪਹੁੰਚੇ, ਚਾਹੇ ਉਹ ਰਾਜਸੀ ਲੋਕ ਸੀ, ਚਾਹੇ ਉਹ ਸਮਾਜਿਕ ਲੋਕ ਸੀ, ਲਾਇਨਸ ਕਲੱਬ ਦੇ ਮੈਂਬਰ ਸੀ, ਤਾਂ ਉਹਨਾਂ ਵੱਲੋਂ ਵੀ ਇਸ ਕੈਂਪ ਦੇ ਵਿੱਚ ਪਹੁੰਚ ਕੇ ਸ਼੍ਰੀਮਤੀ ਸਵਦੇਸ਼ ਚੋਪੜਾ ਦੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਔਰ ਗਰੀਬ ਔਰ ਲੋੜਵੰਦ ਲੋਕਾਂ ਦੀ ਜਿਹੜੀ ਇਹ ਕਹਿ ਸਕਦੇ ਆ ਮਦਦ ਲਈ ਇੱਕ ਮੈਡੀਕਲ ਕੈਂਪ, ਜਿੱਥੇ ਕਿ ਮਾਹਿਰ ਡਾਕਟਰਾਂ ਵੱਲੋਂ ਜਿਹੜਾ ਚੈੱਕਅਪ ਕੈਂਪ ਲਗਾਇਆ ਗਿਆ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਉਸ ਟੀਮ ਨੂੰ, ਡਾਕਟਰਸ ਟੀਮ ਨੂੰ ਵੀ ਸਨਮਾਨਿਤ ਕੀਤਾ ਗਿਆ ਪੰਜਾਬ ਕੇਸਰੀ ਸਮੂਹ ਵੱਲੋਂ, ਤਾਂ ਕਿ ਉਹਨਾਂ ਦੀ ਜਿਹੜੀ ਸੇਵਾ ਨਿਭਾਈ ਗਈ। ਅੱਜ ਸੇਵਾ ਨਿਭਾਈ ਹੈ, ਫ੍ਰੀ ਦਵਾਈਆਂ ਵੀ ਦਿੱਤੀਆਂ ਗਈਆਂ, ਫ੍ਰੀ ਮੈਡੀਕਲ ਚੈੱਕਅਪ ਕੀਤਾ ਗਿਆ ਡਾਕਟਰਸ ਵੱਲੋਂ। ਕਿੱਦਾਂ ਦੇਖਦੇ ਹੋਗੇ, ਹਰ ਸਾਲ ਲਗਾਇਆ ਜਾਂਦਾ ਮੈਡੀਕਲ ਕੈਂਪ ਵੀ, ਬਲੱਡ ਡੋਨੇਸ਼ਨ ਕੈਂਪ ਵੀ ਲੱਗਦਾ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ? ਪੰਜਾਬ
ਬਿਲਕੁਲ ਜੀ, ਬਹੁਤ ਵੱਡਾ ਉਪਰਾਲਾ ਜੀ, ਬਹੁਤ ਵਧੀਆ ਉਪਰਾਲਾ। ਇਹ ਇੱਕ ਹੁੰਦਾ ਨਾ ਵੀ ਇੱਕ ਵਾਰੀ ਲਗਾਤਾ ਤੇ ਫਿਨਿਸ਼ ਹੋ ਗਿਆ। ਇਹ ਹਰ ਸਾਲ ਅਹ, ਇਹਨਾਂ ਦੀ ਸਾਰੀ ਟੀਮ, ਠੀਕ ਹੈ, ਅਹ, ਸੇਵਾ ਕਰਦੀ ਹੈ ਲੋਕਾਂ ਦੀ। ਮੈਂ ਦੇਖ ਰਿਹਾ ਹੁੰਦਾ ਕਈ ਵਾਰੀ ਬਾਊ ਜੀ ਆਪ ਅਮਰਨਾਥ ਯਾਤਰਾ 'ਚ ਜਿਹੜੇ ਰਾਸ਼ਨ ਦੇ ਕਈ ਵਾਰੀ ਟਰੱਕ ਜਿਹੜੇ ਜਾਂਦੇ ਨੇ, ਉੱਥੇ ਜਿੱਥੇ ਸੰਗਤ ਨਹੀਂ ਪਹੁੰਚ ਸਕਦੀ, ਉਹ ਉੱਥੇ ਰਾਸ਼ਨ ਪਹੁੰਚਾਉਂਦੇ ਨੇ। ਇੱਕ ਸਲੂਟ ਹੈ ਉਹਨਾਂ ਨੂੰ, ਠੀਕ ਹੈ, ਜਿਹੜੇ ਇਸ ਉਮਰ ਦੇ ਵਿੱਚ ਵੀ ਇੰਨੀ ਇਹ ਧੜਕ ਹੋ ਕੇ ਦਿਲ ਦੀ ਗਹਿਰਾਈ ਤੋਂ ਸੇਵਾ ਕਰ ਰਹੇ ਨੇ।
ਜੀ, ਆਪਣਾ ਸਾਡੇ ਹਿੰਦੁਸਤਾਨ ਦੇ ਮਹਾਨ ਨਿਧੜਕ ਲੇਖਕ ਔਰ ਹਿੰਦ ਸਮਾਚਾਰ ਸਮੂਹ ਦੇ ਜਿਹੜੇ ਚੀਫ ਐਡੀਟਰ ਸ਼੍ਰੀ ਵਿਜੇ ਚੋਪੜਾ ਜੀ ਦੀ ਧਰਮ ਪਤਨੀ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੇ ਦਸਵੀਂ ਬਰਸੀ ਦੇ ਉਪਲਕਸ਼ ਦੇ ਵਿੱਚ ਜੋ ਜਨਰਲ ਮੈਡੀਕਲ ਚੈੱਕਅਪ ਰੱਖਿਆ ਗਿਆ, ਉਹ ਜਿਹਦੇ ਆਰਗੇਨਾਈਜ਼ਰ ਜੋਗੇਸ਼ ਬੇਰੀ ਜੀ ਹਨ। ਮੈਂ ਕ- ਸਮਝਣਾ ਵੀ ਐਸੇ ਪਰਿਵਾਰ ਨੂੰ ਇੱਕ ਸੱਚੀ ਸ਼ਰਧਾਂਜਲੀ ਇਹੋ ਹੀ ਹੈ ਵੀ ਉਹਨਾਂ ਦੀ ਬਰਸੀ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਕੈਂਪ ਲਗਾਏ ਜਾਣ, ਬਲੱਡ ਡੋਨੇਸ਼ਨ ਕੈਂਪ ਲਗਾਏ ਜਾਣ, ਜਨਰਲ ਚੈੱਕਅਪ ਕੈਂਪ ਲਗਾਏ ਜਾਣ। ਉਸ ਪਰਿਵਾਰ ਨੇ ਸਾਡੇ ਦੇਸ਼ ਦੀ ਏਕਤਾ ਔਰ ਅਖੰਡਤਾ ਦੇ ਵਾਸਤੇ ਆਪਣੇ ਪਰਿਵਾਰ ਦੇ ਅਨਮੋਲ ਹੀਰੇ ਜਿਹੜੇ ਨੇ, ਉਹਨਾਂ ਦੀਆਂ ਜਾਨਾਂ ਕੁਰਬਾਨ ਕੀਤੀਆਂ ਔਰ ਸਾਡੇ ਵਾਸਤੇ ਤੇ ਸੱਚੀ ਸ਼ਰਧਾਂਜਲੀ ਇਹੋ ਹੀ ਹੈ ਕਿ ਅਸੀਂ ਉਹਨਾਂ ਨੂੰ ਤੇ ਜਿਹੜੇ ਉਹਨਾਂ ਦੀ ਬਰਸੀ ਦੇ ਉੱਤੇ ਹੀ ਨਹੀਂ, ਉਹਨਾਂ ਦੇ ਵੈਸੇ ਹੀ ਯਾਦ ਦੇ ਵਿੱਚ ਸਾਨੂੰ ਇੱਕ ਐਸੇ ਕੈਂਪਾਂ ਦਾ ਆਯੋਜਨ ਕਰਦੇ ਰਹਿਣਾ ਚਾਹੀਦਾ ਹੈ। ਔਰ ਅੱਜ ਦਾ ਜੋ ਕੈਂਪ ਹੈ, ਉਸ ਦਾ ਸਾਰਾ ਹੀ ਸ਼੍ਰੇਅ ਜੋਗੇਸ਼ ਬੇਰੀ ਜੀ ਨੂੰ ਜਾਂਦਾ ਹੈ ਔਰ ਅਸੀਂ ਸਾਰੇ ਬਟਾਲਾ ਨਿਵਾਸੀਆਂ ਵਾਸਤੇ ਅਪੀਲ ਕਰਦੇ ਹਾਂ ਕਿ ਜੋਗੇਸ਼ ਬੇਰੀ ਜੀ ਨੂੰ ਇਹੋ ਜਿਹੇ ਪ੍ਰੋਜੈਕਟ ਕਰਨ ਵਾਸਤੇ ਹਮੇਸ਼ਾ ਹੀ ਯੋਗਦਾਨ ਦੇਣ, ਤਾਂ ਕਿ ਸਾਡੇ ਬਟਾਲੇ ਦੇ ਲੋਕ ਵੀ ਐਸੇ ਕੈਂਪਾਂ ਤੋਂ ਲਾਭ ਉਠਾ ਕੇ ਆਪਣਾ ਸਵਸਥ ਜੀਵਨ ਜਿਹੜਾ ਉਹ ਜੀ ਸਕਣ।
ਮੈਡੀਕਲ ਕੈਂਪ ਜਗਬਾਣੀ ਸਮੂਹ ਵੱਲੋਂ Punjabi.
ਇਹ ਆਪਣੇ ਸਰ ਬਹੁਤ ਹੀ ਵਧੀਆ ਉਪਰਾਲਾ ਵਾ। ਬੇਰੀ ਸਾਹਿਬ ਹਰ ਸਾਲ ਇਹ ਕਰਦੇ ਨੇ। ਸਵਦੇਸ਼ ਚੋਪੜਾ ਜੀ, ਜੋ ਕਿ ਵਿਜੇ ਚੋਪੜਾ ਜੀ ਦੀ ਪਤਨੀ ਨੇ, ਉਹਨਾਂ ਦੇ ਯਾਦ ਦੇ ਵਿੱਚ ਹਰ ਸਾਲ ਜਿਹੜਾ ਮੈਡੀਕਲ ਕੈਂਪ ਜਿਹੜਾ ਲਗਾਇਆ ਜਾਂਦਾ ਵਾ। ਔਰ ਇਹਦੇ ਵਿੱਚ ਮੈਂ ਦੇਖਦਾ ਪਿਆ, ਜਦੋਂ ਦਾ ਬਣਾਇਆ ਵਾ, ਬਹੁਤ ਹੀ ਐਸੇ ਐਸੇ ਲੋਕ ਜਿਹੜੇ ਕਿ ਇਲਾਜ ਨਹੀਂ ਕਰਾ ਸਕਦੇ ਪੈਸਿਆਂ ਦੇ ਪੱਖੋਂ, ਉਹਨਾਂ ਦੇ ਫ੍ਰੀ ਟੈਸਟ, ਬਲੱਡ ਡੋਨੇਸ਼ਨ ਔਰ ਬੀਪੀ ਦੇ, ਸ਼ੂਗਰ ਦੇ ਸਾਰੇ ਜਿਹੜੇ ਟੈਸਟ ਜਿਹੜੇ ਉਹ ਕਰਾ ਕੇ ਉਹਨਾਂ ਨੂੰ ਦਵਾਈ ਦਿੱਤੀ ਜਾ ਰਹੀ ਹੈ। ਔਰ ਬਹੁਤ ਅੱਛਾ ਉਪਰਾਲਾ ਜੀ। ਔਰ ਮੈਂ ਬੇਰੀ ਸਾਹਿਬ ਨੂੰ ਆਪਣੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਦਿੰਦਾ ਤੇ ਐਜ਼ ਏ ਲਾਇਨ ਹੁੰਦਿਆਂ ਉੱਧਰ ਵੀ ਸੇਵਾ ਕਰਦੇ ਪਏ, ਇੱਧਰ ਵੀ ਸੇਵਾ ਕਰਦੇ ਪਏ।
ਬੇਰੀ ਸਾਹਿਬ, ਅੱਜ ਕੈਂਪ ਲਗਾਇਆ ਗਿਆ, ਹਰ ਸਾਲ ਹੀ ਆਪਾਂ
ਦੇਖੋ ਜੀ, ਇਹ ਅ, ਸਾਡੇ ਵੱਡੇ ਬਾਊ ਜੀ, ਪੰਜਾਬ ਕੇਸਰੀ ਦੇ ਮੁੱਖ ਸੰਪਾਦਕ ਸ਼੍ਰੀ ਵਿਜੇ ਚੋਪੜਾ ਜੀ ਦੇ ਪਤਨੀ ਅ, ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਵਿੱਚ ਹਰ ਸਾਲ ਅਸੀਂ ਇਹ ਮੈਡੀਕਲ ਕੈਂਪ ਲਗਾਉਂਦੇ ਹਾਂ। ਦੇਖੋ, ਸਾਡੇ ਇਸ ਮੈਡੀਕਲ ਕੈਂਪ ਦੇ ਵਿੱਚ ਜਿੱਥੇ ਸਾਨੂੰ ਭਰਵਾਂ ਹੁੰਗਾਰਾ ਲੋਕਾਂ ਵੱਲੋਂ ਮਿਲਦਾ, ਉੱਥੇ ਹੀ ਨਾਲ ਸਮਾਜ ਸੇਵੀ ਸੰਸਥਾਵਾਂ, ਸਾਡੀਆਂ ਲਾਇਨਸ ਕਲੱਬਾਂ, ਸਾਡੇ ਲੀਡਰ ਸਾਹਿਬਾਨ, ਸਾਡੇ ਹੋਰ ਸਾਥੀ ਜਿਹੜੇ ਨੇ, ਉਹਨਾਂ ਵੱਲੋਂ ਸਾਨੂੰ ਸਹਿਯੋਗ ਮਿਲਦਾ ਔਰ ਸਾਨੂੰ ਬੜਾ ਅੱਛਾ ਲੱਗਦਾ ਕਿ ਇਸ ਉਪਰਾਲੇ ਦੇ ਵਿੱਚ ਸਾਰਾ ਸਮਾਜ ਸਾਡੇ ਨਾਲ ਆ ਕੇ ਖੜਾ ਹੁੰਦਾ। ਔਰ ਅਸੀਂ ਇਹ ਉਪਰਾਲਾ ਅਗਾਂਹ ਵੀ ਜਿਸ ਤਰ੍ਹਾਂ ਇਹ ਚੱਲਦਾ ਹੈ, ਅਸੀਂ ਇਸ ਨੂੰ ਹਮੇਸ਼ਾ ਚਲਾਉਂਦੇ ਰਹਾਂਗੇ ਔਰ ਇਸ ਨੂੰ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ ਔਰ ਜੇ ਕੋਈ ਕਮੀ ਰਹਿ ਜੇ, ਉਹਨੂੰ ਦੂਰ ਵੀ ਕਰਿਆ ਕਰਾਂਗੇ, ਕਿਉਂਕਿ ਸਾਰੇ ਪ੍ਰੋਗਰਾਮ ਕਿਸੇ ਵੇਲੇ ਕੋਈ ਕਮੀ ਵੀ ਰਹਿ ਜਾਂਦੀ ਹੈ, ਲੇਕਿਨ ਅਸੀਂ ਕੋਈ ਵੀ ਕਮੀ ਜਿਹੜੀ ਹੈ ਉਹਨੂੰ ਵੀ ਦੂਰ ਕਰਾਂਗੇ ਹਰ ਤਰ੍ਹਾਂ ਦੀ। ਔਰ ਇਸ ਪ੍ਰੋਗਰਾਮ ਨੂੰ ਦੇ ਦੇ ਨਾਲ ਨਾਲ ਅ, ਲਾਲਾ ਜੀ ਦੀ ਯਾਦ 'ਚ ਬਲੱਡ ਡੋਨੇਸ਼ਨ ਕੈਂਪ ਵੀ ਲੱਗਦਾ, ਜੋ ਕਿ ਆਉਣ ਵਾਲੇ ਇੱਕ ਦੋ ਮਹੀਨਿਆਂ ਵਿੱਚ ਉਹ ਵੀ ਲੱਗਣਾ ਔਰ ਉਹਦੇ ਵਿੱਚ ਵੀ ਸਾਨੂੰ ਬਲੱਡ ਦੇਣ ਲਈ ਬਹੁਤ ਵੱਡੀ ਗਿਣਤੀ ਵਿੱਚ ਡੋਨਰ ਪਹੁੰਚਦੇ ਨੇ, ਹਮੇਸ਼ਾ ਹੀ ਪਹੁੰਚਦੇ ਨੇ ਔਰ ਉਹ ਪਹਿਲਾਂ ਹੀ ਆਪਣੇ ਨਾਮ ਨੋਟ ਕਰਾ ਦਿੰਦੇ ਕਿ ਭਾਜੀ, ਕਿਸ ਦਿਨ ਲੱਗਣਾ, ਡੇਟ ਦੱਸੋ ਤਾਂ ਕਿ ਅਸੀਂ ਆਈਏ ਤੇ ਅਸੀਂ ਆਪਣਾ ਬਲੱਡ ਡੋਨੇਟ ਕਰਾਉਣਾ। ਔਰ ਮੈਂ ਸਮਝਦਾ ਕਿ ਇੱਕ ਸਮਾਜ ਦੇ ਵਿੱਚ ਬੜਾ ਅੱਛਾ ਸੰਦੇਸ਼ ਜਾਂਦਾ। ਇੱਕ ਤੇ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਨਾ ਮਿਲਦੀ ਹੈ, ਦੂਸਰਾ ਇਹ ਹੈ ਕਿ ਮੈਡੀਕਲ ਕੈਂਪਾਂ ਦੇ ਵਿੱਚ ਬਹੁਤ ਜ਼ਰੂਰਤਮੰਦ ਜਿਹੜੇ ਲੋਕ ਆਉਂਦੇ ਨੇ, ਉਹਨਾਂ ਦੀ ਜ਼ਰੂਰਤ ਮੁਤਾਬਕ ਅਸੀਂ ਉਹਨਾਂ ਨੂੰ ਦਵਾਈਆਂ ਵੀ ਦਿੰਦੇ ਹਾਂ, ਉਹਨਾਂ ਦਾ ਇਲਾਜ ਵੀ ਕਰਦੇ ਹਾਂ। ਹਸਪੀਟਲ ਜੋ ਕਿ ਸਾਨੂੰ ਹਮੇਸ਼ਾ ਸਹਿਯੋਗ ਕਰਦਾ ਆਇਆ, ਇਹਨਾਂ ਦੇ ਮਾਹਰ ਡਾਕਟਰ ਜਿਹੜੇ ਉਹਨਾਂ ਦਾ ਬੜੇ ਅੱਛੇ ਢੰਗ ਨਾਲ ਇਲਾਜ ਕਰਦੇ ਨੇ ਔਰ ਸਾਰਾ ਇਲਾਜ ਫ੍ਰੀ ਕਰਦਾ। ਨਾਲ ਸਾਡੀ ਲਾਇਨਸ ਕਲੱਬ ਬਟਾਲਾ ਲੋਟਸ ਆਪਣਾ ਪੂਰਾ ਸਹਿਯੋਗ ਕਰਦੀ ਹੈ ਔਰ ਅਸੀਂ ਸਾਰੀ ਕਲੱਬ ਇਸ ਕੰਮ ਨੂੰ ਮਤਲਬ ਬੜੇ ਅੱਛੇ ਢੰਗ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ ਕੰਮ ਕਰਦੇ ਹਾਂ।
Thank you ਜੀ। ਮੈਡੀਕਲ ਕੈਂਪ ਵਾਸਤੇ ਆਏ ਸੀ ਇੱਥੇ, ਕਿੱਦਾਂ ਚੈੱਕਅਪ ਹੋਇਆ ਡਾਕਟਰ?
ਹਾਂਜੀ, ਹਾਂਜੀ। ਬਹੁਤ ਵਧੀਆ ਹੋਇਆ, ਬੜਾ ਵਧੀਆ ਉਹਨਾਂ ਨੇ ਡੀਲ ਕੀਤਾ, ਬਹੁਤ ਸੋਹਣਾ ਕੀਤਾ। ਡਾਕਟਰ ਮਾਇਨਾ ਨੇ ਨੂੰ ਮਿਲੀ ਮੈਂ, ਉਹਨਾਂ ਨੇ ਮੈਨੂੰ ਬਹੁਤ ਵਧੀਆ ਡੀਲ ਕੀਤਾ, ਮੈਨੂੰ ਵਧੀਆ ਲੱਗਾ। ਮੇਰੀ ਬੇਟੀ ਵੀ ਇੱਥੇ ਜੌਬ ਕਰਦੀ ਹੈ, ਬਹੁਤ ਵਧੀਆ ਲੱਗਾ ਸਭ ਕੁਛ।
ਕਿਵੇਂ ਦੇਖਦੇ ਹੋ ਅੱਜ ਜਿਵੇਂ ਮੈਡੀਕਲ ਕੈਂਪ ਲਗਾਏ ਜਾਂਦੇ ਨੇ, ਇਹ ਫ੍ਰੀ ਮੈਡੀਕਲ ਕੈਂਪ ਸੀ, ਤੁਹਾਨੂੰ ਇੱਕ ਸ਼੍ਰੀਮਤੀ ਸਵਦੇਸ਼ ਚੋਪੜਾ ਦੀ ਯਾਦ, ਐਸੇ ਕੈਂਪਾਂ ਦਾ ਕਿੰਨਾ ਕੁ ਫਾਇਦਾ ਮਿਲਦਾ ਲੋਕਾਂ ਨੂੰ?
ਬਹੁਤ ਫਾਇਦਾ ਮਿਲਦਾ ਵਾ। ਕਈ ਲੋਕ ਵਿਚਾਰੇ ਇਦਾਂ ਦੇ ਗਰੀਬ ਹੁੰਦੇ ਆ ਕਿ ਕੁਝ ਕਰਵਾ ਨਹੀਂ ਸਕਦੇ, ਉਹ ਪੈਸੇ ਨਹੀਂ ਹੁੰਦੇ ਉਹਨਾਂ ਕੋਲ। ਜਿੱਦਾਂ ਇੱਥੇ ਜੋ ਫ੍ਰੀ ਲੱਗਦਾ, ਫਿਰ ਸਾਰੇ ਵਿਚਾਰੇ ਆਣ ਕੇ ਆਪਣਾ ਆਪ ਕਰਵਾਉਂਦੇ, ਉਹਨਾਂ ਨੂੰ ਅੱਛਾ ਲੱਗਦਾ।
ਤੁਹਾਨੂੰ ਦਵਾਈਆਂ ਵੀ ਫ੍ਰੀ ਮਿਲੀਆਂ ਹੋਣਗੀਆਂ ਜਾਂ ਟੈਸਟ ਵਗੈਰਾ ਫ੍ਰੀ ਹੋਏ ਜਿਹੜੇ ਲੋੜ, ਮਤਲਬ ਜਿ- ਜਿਹਦੇ ਜਿਹੜੇ ਮਰੀਜ਼ ਨੂੰ ਜੋ ਜੋ ਲੋੜ ਆ?
ਹਾਂ, ਜਿਸ ਲਈ ਮਰੀਜ਼ ਨੂੰ ਜਿੱਦਾਂ ਕੋਈ ਮਤਲਬ ਗਰੀਬ ਆ ਵਿਚਾਰਾ, ਹਾਂ, ਉਹਨੂੰ ਮਿਲਦਾ ਵਾ।
ਇਹਨੂੰ ਦਿੰਦੇ ਫ੍ਰੀ ਦਵਾਈਆਂ।
ਬਿਲਕੁਲ, ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਇਹ ਬਟਾਲੇ ਤੋਂ ਨੇ, ਜਿੱਥੇ ਕਿ ਇੱਕ ਸੇਵਾ ਸਮਰਪਿਤ ਇੱਕ ਮੈਡੀਕਲ ਕੈਂਪ ਲਗਾਇਆ ਗਿਆ, ਜਿਹੜਾ ਕਿ ਹਰ ਸਾਲ ਲਗਾਏ ਜਾਂਦੇ ਨੇ। ਦਸਵਾਂ ਦਸਵੀਂ ਬਰਸੀ ਦੇ ਮੌਕੇ ਤੇ ਅੱਜ ਸਵਦੇਸ਼ ਚੋਪੜਾ ਜੀ ਦੀ ਯਾਦ ਨੂੰ ਸਮਰਪਿਤ ਇਹ ਕੈਂਪ ਸੀ ਔਰ ਤਸਵੀਰਾਂ ਗੁਰਦਾਸਪੁਰ ਜ਼ਿਲ੍ਹਾ ਦੇ ਬਟਾਲਾ ਸ਼ਹਿਰ ਤੋਂ ਨੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।